ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ ਚਿੰਤਾ ਹੈ ਬਾਈ ਰਾਜਵੀਰ ਦੀ ਤੇ ਮੈਂ ਅੰਦਰ ਮਿਲ ਕੇ ਆਇਆ ਇੱਕ ਖੁਸ਼ਖਬਰੀ ਹੈ ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ ਹੁਣ ਸਿਰਫ 25% ਦੀ ਲੋਡ ਪੈ ਰਹੀ ਹੈ ਬੋਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ ਚ ਵੀ ਰਿਕਵਰ ਹੋ ਸਕਦੀ ਹੈ ਬ੍ਰੇਨ ਕਾਫੀ ਬਾਅਦ ਚ ਰਿਕਵਰ ਹੋ ਸਕਦਾ ਹੈ ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਆ ਸਾਨੂੰ ਜਿਹਦਾ ਬਹੁਤ ਜਿਆਦਾ ਡਰ ਸੀਗਾ ਹਾਲਾਤ ਕਾਫੀ ਨਾਜ਼ਿਕ ਸੀਗੇ ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਸ ਸੀਗਾ ਉਹ ਲੰਘ ਚੁੱਕਿਆ ਤੇ ਹੁਣ ਉਹਨਾਂ ਦਾ ਬੀਪੀ ਵੀ ਸਟੇਬਲ ਹੈ ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬਾਡੀ ਆ ਬਹੁਤ ਛੇਤੀ ਰਿਕਵਰ ਕਰ ਰਹੀ ਹੈ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਤੁਸੀਂ ਹਾਂਜੀ ਮੇਰੀ ਜਸਵੀਰਪਾਲ ਭਾਜੀ ਨੇ ਜਸ ਰੈਕਡ ਤੋਂ ਜਿਹਨਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲਾਂਚ ਵੀ ਉਹਨਾਂ ਨੇ ਕੀਤਾ ਉਹ ਨਾਲ ਹੀ ਸੀਗੇ ਉਹ ਵੀ ਸ਼ੁਕਰ ਕਰ ਰਹੇ ਸੀਗੇ ਨਾਲੇ ਅਰਦਾਸਾਂ ਕਰ ਰਹੇ ਸੀਗੇ ਔਰ ਤੁਸੀਂ ਵੀ ਸਾਰਾ মিডিਆ ਪੰਜਾਬ ਚ ਜਿੱਥੇ ਵੀ ਬੈਠੇ ਹੋ ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ ਬਹੁਤ ਮਾੜੇ ਹਾਲਾਤ ਸੀਗੇ ਕੱਲ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇਖੀ ਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ કે ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬਾਡੀ ਬਹੁਤ ਚੇਤੀ ਰਿਕਵਰ ਹੋ ਰਹੀ ਹੈ थैंक यू so much ਇੱਕ ਤਾਂ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ ਚਿੰਤਾ ਹੈ ਬਾਈ ਰਾਜਵੀਰ ਦੀ ਤੇ ਮੈਂ ਅੰਦਰ ਮਿਲ ਕੇ ਆਇਆ ਇੱਕ ਖੁਸ਼ਖਬਰੀ ਹੈ ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ ਹੁਣ ਸਿਰਫ 25% ਦੀ ਲੋਡ ਪੈ ਰਹੀ ਹੈ ਬਾਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ ਚ ਵੀ ਰਿਕਵਰ ਹੋ ਸਕਦੀ ਹੈ ਬ੍ਰੇਨ ਕਾਫੀ ਬਾਅਦ ਚ ਰਿਕਵਰ ਹੋ ਸਕਦਾ ਹੈ ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਹੈ ਸਾਨੂੰ ਜਿਹਦਾ ਬਹੁਤ ਜਿਆਦਾ ਡਰ ਸੀਗਾ ਹਾਲਾਤ ਕਾਫੀ ਨਾਜ਼ੁਕ ਸੀਗੇ ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਸ ਸੀਗਾ ਉਹ ਲੰਘ ਚੁੱਕਿਆ ਤੇ ਹੁਣ ਉਹਨਾਂ ਦਾ ਬੀਪੀ ਵੀ ਸਟੇਬਲ ਹੈ ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬਾਡੀ ਆ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਤੁਹਾਡੀ। ਹਾਂਜੀ ਮੇਰੀ ਜਸਵੀਰਪਾਲ ਭਾਜੀ ਨੇ ਜਸ ਰੈਕਡ ਤੋਂ ਜਿਹਨਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲਾਂਚ ਵੀ ਉਹਨਾਂ ਨੇ ਕੀਤਾ ਹੈ। ਉਹ ਨਾਲ ਹੀ ਸੀਗੇ, ਉਹ ਵੀ ਸ਼ੁਕਰ ਕਰ ਰਹੇ ਸੀਗੇ, ਨਾਲੇ ਅਰਦਾਸਾਂ ਕਰ ਰਹੇ ਸੀਗੇ। ਔਰ ਤੁਸੀਂ ਵੀ ਸਾਰਾ মিডিਆ ਪੰਜਾਬ 'ਚ ਜਿੱਥੇ ਵੀ ਬੈਠੇ ਹੋ, ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ। ਬਹੁਤ ਮਾੜੇ ਹਾਲਾਤ ਸੀਗੇ, ਕੱਲ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇ ਕਿਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ ਕਿ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬਾਡੀ ਬਹੁਤ ਚੀਤੇ ਰਿਕਵਰ ਹੋ ਰਹੀ ਹੈ ਥੈਂਕ ਯੂ ਸੋ ਮਚ